ਅੱਠ ਮੰਗਲਵਾਰ ਸੱਚੇ ਮਨ ਨਾਲ ਇੱਥੇ ਬਹਿ ਕੇ ਪਾਠ ਕਰਕੇ ਹਾਜ਼ਰੀ ਭਰ ਦਿਓ, ਨਾ ਮਨੋਕਾਮਨਾ ਪੂਰੀ ਹੋਵੇ ਫਿਰ ਗੱਲ ਕਰਿਓ। ਜਿੱਥੇ ਕਿ hanuman ji ਦੇ ਸਾਰੇ ਆਲ ਓਵਰ ਇੰਡੀਆ ਦੇ ਵਿੱਚ hanuman ji ਨੂੰ ਸੰਦੂਰ ਚੜ੍ਹਦਾ, ਸਿਰਫ ਇੱਕ ਇਹੀ ਦਰਬਾਰ ਹੈ ਜਿੱਥੇ ਕਿ ਬਾਬਾ ਜੀ ਨੂੰ ਸੰਦੂਰ ਬਿਲਕੁਲ ਨਹੀਂ ਚੜ੍ਹਦਾ।
ਅ, ਸਰੂਪ ਦੀ ਗੱਲ ਕਰੀਏ ਤਾਂ ਵੱਖਰਾ ਸਰੂਪ ਆ, ਅ, ਮੰਦਿਰ ਦੇ ਵਿੱਚ ਮੰਦਿਰ ਤੋਂ ਅਲੱਗ ਹੈਗੇ ਨੇ।
ਜੀ, ਇੱਥੇ ਬਾਬਾ ਜੀ ਦਾ ਜਿਹੜਾ ਸਰੂਪ ਹੈ ਬਿਲਕੁਲ ਅਲੱਗ ਹੈ। ਇਹ ਆਮ ਜਿਹੜੀ ਮੂਰਤੀਆਂ ਹੁੰਦੀਆਂ ਉਹ ਅਲੱਗ ਹੁੰਦੀਆਂ, ਪੱਥਰ ਦੀਆਂ ਹੁੰਦੀਆਂ, ਕੋਈ ਦੂਜੀਆਂ ਹੁੰਦੀਆਂ, ਇਹ ਬਾਬਾ ਜੀ ਦਾ ਸਰੂਪ ਹੀ ਅਲੱਗ ਹੈ। ਜਨਮ ਉਤਸਵ ਤੇ ਬਾਬਾ ਜੀ ਦਾ ਸ਼ਿੰਗਾਰ ਹੈ ਜਿਹੜਾ ਉਹ ਸੋਨੇ ਦੇ ਵਰਕਾਂ ਦੇ ਨਾਲ ਕੀਤਾ ਜਾਂਦਾ। ਇਹ ਤਾਂ ਜੀ ਹਰ ਸਾਲ ਆਉਂਦਾ ਜੀ ਬਾਬਾ ਜੀ ਦਾ ਉਤਸਵ, ਜਿਹੜਾ ਕਿ ਬੜੀ ਹੀ ਧੂਮਧਾਮ ਨਾਲ ਸਾਰੀ ਦੁਨੀਆ ਮਨਾਉਂਦੀ ਹੈ ਜੀ।
ਜੀ।
ਜਿਹੜਾ ਕਿ ਇਹ ਮੂਰਤੀ ਹੈ, ਇਹ ਜੀ ਦਰਬਾਰ ਹੈ ਜਿਹੜਾ, ਇਹ ਦਰਬਾਰ ਤੇਰ੍ਹਵੀਂ ਪੀੜ੍ਹੀ ਜਿਹੜੀ ਗੱਦੀ ਹੈ ਮਹੰਤ ਦੀ, ਉਹ ਇਸ ਟਾਈਮ ਮੇਰੇ ਕੋਲ ਹੈ। ਤੇ ਇਹ ਹੁਣ ਤੁਸੀਂ ਆਪ ਦੇਖ ਲਓ ਕਿ ਛੇ ਸੌ ਸੱਤ ਸੌ ਸਾਲ ਤੋਂ ਪੁਰਾਣਾ ਦਰਬਾਰ ਆ। ਉਰੇ ਨਗਾਰੇ ਨਾਲ ਆਰਤੀ ਹੁੰਦੀ ਸੀ। ਹੁਣ ਮੈਂ ਵੀ ਇਸ ਟਾਈਮ ਉਰੇ ਨਗਾਰਾ ਅੱਠ ਸਾਲ ਤੋਂ, ਜਿਹੜਾ ਕਿ ਹਰ ਮੰਗਲਵਾਰ ਨੂੰ ਢੋਲ ਨਗਾਰੇ ਨਾਲ ਆਰਤੀ ਹੁੰਦੀ ਉਰੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਅੱਜ ਤੁਹਾਨੂੰ ਲੁਧਿਆਣਾ ਦੇ ਇੱਕ ਐਸੇ ਇਤਿਹਾਸਿਕ ਤੇ ਪਵਿੱਤਰ ਬਾਲਾ ਜੀ ਮੰਦਿਰ ਦੇ ਦਰਸ਼ਨ ਕਰਾਉਣ ਲੈ ਕੇ ਆਏ, ਜਿੱਥੇ ਭਗਤਾਂ ਦੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਪੀੜ੍ਹੀ ਦਰ ਪੀੜ੍ਹੀ ਇੱਥੇ ਅ, ਮਹੰਤ ਗੌਰਵ ਜੀ ਜਿਹੜੇ ਨੇ ਉਹ ਸੇਵਾ ਕਰ ਰਹੇ ਨੇ। ਤਾਂ ਗੱਲਬਾਤ ਕਰਦੇ ਹਾਂ ਤੇ ਇਤਿਹਾਸ ਬਾਰੇ ਵੀ ਜਾਣਾਂਗੇ। ਬਾਬਾ ਜੀ, ਅ, ਜੈ ਸ਼੍ਰੀ ਰਾਮ।
ਜੈ ਸਿਆ ਰਾਮ ਜੀ।
ਅ, ਅੱਜ ਮੰਦਿਰ ਭਗਤਾਂ ਨੂੰ ਦਰਸ਼ਨ ਕਰਾਉਣ, ਸਾਡੇ ਵੀਰ ਨੂੰ ਦਰਸ਼ਨ ਕਰਾਉਣ ਲੈ ਕੇ ਆਏ ਆ। ਜਨਮ ਉਤਸਵ ਵੀ ਆ ਰਿਹਾ, ਕੀ ਕਹੋਗੇ?
ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸੀਤਾ ਰਾਮ। ਡੇਰਾ ਠਾਕੁਰ ਦੁਆਰੇ ਤੋਂ ਮਹੰਤ ਗੌਰਵਦਾਸ ਬਾਵਾ। ਬਾਬਾ ਜੀ ਦਾ ਜਨਮ ਉਤਸਵ ਜੋ ਕਿ ਠਾਕੁਰ ਦੁਆਰੇ ਦੇ ਵਿੱਚ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ, ਜਿਸ ਤੋਂ ਰਾ- ਸ਼ਾਮ ਨੂੰ ਸਾਢੇ ਸੱਤ ਵਜੇ ਪ੍ਰਭੂ ਦਾ ਸੁੰਦਰਕਾਂਡ ਦਾ ਪਾਠ, ਪ੍ਰਭੂ ਦਾ ਉਸ ਤੋਂ ਬਾਅਦ ਮਹਾ ਆਰਤੀ, ਆਰਤੀ ਤੋਂ ਬਾਅਦ ਜਿਹੜਾ ਪ੍ਰਸ਼ਾਦ ਵਿਤਰਿਤ ਹੋਊਗਾ, ਜਿੱਥੇ ਕਿ ਪ੍ਰਭੂ ਦਾ ਲੰਗਰ ਸਾਰੇ ਹੀ ਭਗਤਾਂ ਨੂੰ ਵਿਤਰਿਤ ਹੋਊਗਾ, ਉਹ ਨਾਲੇ ਸਾਰਿਆਂ ਨੂੰ ਪ੍ਰਸ਼ਾਦ ਸਾਰਿਆਂ ਨੂੰ ਵਿਤਰਿਤ ਕੀਤਾ ਜਾਊਗਾ।
ਅ, ਕਿੰਨਵਾਂ ਮਹੋਤਸਵ ਜਿਹੜਾ ਕੱਲ੍ਹ ਨੂੰ ਮਨਾਇਆ ਜਾਏਗਾ?
ਇਹ ਤਾਂ ਜੀ ਹਰ ਸਾਲ ਆਉਂਦਾ ਜੀ ਬਾਬਾ ਜੀ ਦਾ ਉਤਸਵ, ਜਿਹੜਾ ਕਿ ਬੜੀ ਹੀ ਧੂਮਧਾਮ ਨਾਲ ਸਾਰੀ ਦੁਨੀਆ ਮਨਾਉਂਦੀ ਹੈ ਜੀ।
ਜੀ। ਅ, ਬਾਬਾ ਜੀ, ਇੱਕ ਬਹੁਤ ਇਤਿਹਾਸਿਕ ਜਿਹੜਾ ਇਹ ਬਾਲਾ ਜੀ ਮੰਦਿਰ ਹੈ, ਕੀ ਇਤਿਹਾਸ ਹੈ ਉਹ ਸਾਡੇ ਵਿਊਅਰਸ ਨੂੰ ਦੱਸ ਦਿਓ।
ਉਰੇ ਜੀ ਪ੍ਰਭੂ ਸ਼੍ਰੀ ਰਾਮ ਜੀ ਦੀ ਮੂਰਤੀ ਹੈ ਜੋ ਕਿ ਸਾਂਵਲੇ ਰੰਗ ਦੀ ਹੈ। ਪ੍ਰਭੂ ਦਾ ਮੰਦਿਰ ਸਾਹਮਣੇ ਹੈ ਔਰ ਸੰਕਟ ਮੋਚਨ hanuman ji ਦਾ ਮੰਦਿਰ ਉਰੇ ਹੈ। ਜਿਹੜਾ ਕਿ ਇਹ ਮੂਰਤੀ ਹੈ, ਇਹ ਜੀ ਦਰਬਾਰ ਹੈ ਜਿਹੜਾ, ਇਹ ਦਰਬਾਰ ਤੇਰ੍ਹਵੀਂ ਪੀੜ੍ਹੀ ਜਿਹੜੀ ਗੱਦੀ ਹੈ ਮਹੰਤ ਦੀ, ਉਹ ਇਸ ਟਾਈਮ ਮੇਰੇ ਕੋਲ ਹੈ। ਤੇ ਇਹ ਹੁਣ ਤੁਸੀਂ ਆਪ ਦੇਖ ਲਓ ਕਿ ਛੇ ਸੌ ਸੱਤ ਸੌ ਸਾਲ ਤੋਂ ਪੁਰਾਣਾ ਦਰਬਾਰ ਆ, ਜਿੱਥੇ ਕਿ hanuman ji ਦੇ ਸਾਰੇ ਆਲ ਓਵਰ ਇੰਡੀਆ ਦੇ ਵਿੱਚ hanuman ji ਨੂੰ ਸੰਦੂਰ ਚੜ੍ਹਦਾ। ਸਿਰਫ ਇੱਕ ਇਹੀ ਦਰਬਾਰ ਹੈ ਜਿੱਥੇ ਕਿ ਬਾਬਾ ਜੀ ਨੂੰ ਸੰਦੂਰ ਬਿਲਕੁਲ ਨਹੀਂ ਚੜ੍ਹਦਾ।
ਜੀ।
ਉਰੇ ਬਾਬਾ ਜੀ ਦਾ ਸਿੰਗਰਫ ਨੂੰ ਪੀਸ ਕੇ ਰਗੜ ਕੇ ਉਹਦਾ ਰੰਗ ਨਿਕਲਦਾ, ਉਹ ਫਿਰ ਚਮੇਲੀ ਦਾ ਤੇਲ ਮਿਕਸ ਕਰਕੇ ਉਹ ਬਾਬਾ ਜੀ ਦਾ ਸ਼ਿੰਗਾਰ ਹੁੰਦਾ। ਜਿਹੜੀ ਕਿ ਸ਼ਿੰਗਾਰ ਦੀ ਸਾਡੇ ਕੋਲ ਵੇਟਿੰਗ ਹੈ, ਜਿਹੜੀ ਮੰਗਲ ਔਰ ਸ਼ਨੀਵਾਰ ਦੀ ਹੈ, ਦੋ ਹਜ਼ਾਰ ਪੱਚੀ ਅਪ੍ਰੈਲ ਤੱਕ ਦੀ ਬੁਕਿੰਗ ਹੈ ਆਲਰੇਡੀ। ਔਰ ਜਿਹੜਾ ਕਿ ਜਨਮ ਉਤਸਵ ਹੈ, ਜਨਮ ਉਤਸਵ ਤੇ ਬਾਬਾ ਜੀ ਦਾ ਸ਼ਿੰਗਾਰ ਹੈ ਜਿਹੜਾ, ਉਹ ਸੋਨੇ ਦੇ ਵਰਕਾਂ ਦੇ ਨਾਲ ਕੀਤਾ ਜਾਂਦਾ, ਜਿਹੜੀ ਕਿ ਉਹਦੀ ਸਾਡੇ ਕੋਲ ਇਸ ਟਾਈਮ ਜਿਹੜੀ ਵੇਟਿੰਗ ਹੈ ਉਹ ਦੋ ਹਜ਼ਾਰ ਉਨਤਾਲੀ ਤੱਕ ਦੀ ਵੇਟਿੰਗ ਹੈ।
ਹੂੰ ਅ, ਇਹ ਮੰਦਿਰ ਦੀ ਸਥਾਪਨਾ ਮਤਲਬ ਅ, ਕਦੋਂ ਹੋਈ ਸੀ? ਕਹਿੰਦੇ ਕਾਫੀ ਬਹੁਤ ਪੁਰਾਣਾ ਮ- ਵੀ ਮੰਦਿਰ ਹੈ ਬਾਲਾ ਜੀ ਦਾ।
ਦੇਖੋ, ਇਹਦੀ ਸਥਾਪਨਾ ਤਾਂ ਹੁਣ ਮੈਂ ਤੁਹਾਨੂੰ ਨਹੀਂ ਦੱਸ ਸਕਦਾ ਕਿਉਂਕਿ ਇਹ ਗੱਦੀ ਹੈ ਔਰ ਮੇਰੇ ਹਿਸਾਬ ਸੇ ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਕਿ ਤੇਰ੍ਹਵੀਂ ਪੀੜ੍ਹੀ ਮੇਰੇ ਕੋਲ ਹੈ, ਠੀਕ ਹੈ ਜੀ, ਜਿਹਦੇ ਵਿੱਚ ਕਿ ਅੱਜ ਮੇਰੀ ਉਮਰ ਬਤਾਲੀ ਹੈ। ਹੁਣ ਪਿੱਛੇ ਬਾਰਾਂ ਪੀੜ੍ਹੀਆਂ ਮੇਰੇ ਫਾਦਰ ਸਾਹਿਬ ਹੈ, ਉਹ ਹੈ ਇਸ ਟਾਈਮ ਸੱਤਰ ਦੇ ਲਮਸਮ ਹੈ, ਠੀਕ ਹੈ। ਉਸ ਤੋਂ ਪਹਿਲਾਂ ਸਾਰੇ ਕਿਸੇ ਦੀ ਸੱਤਰ ਸੀ, ਕੋਈ ਅੱਸੀ ਸਾਲ ਰਹਿ ਕੇ ਗਏ, ਕੋਈ ਨੱਬੇ ਵੀ ਰਹਿ ਕੇ ਗਏ ਆ। ਉਸ ਤੋਂ ਪਹਿਲਾਂ ਦਾ ਮੈਨੂੰ ਆਈਡੀਆ ਨਹੀਂ ਹੈ।
ਹੂੰ ਅ, ਭਗਤ ਬਹੁਤ ਦੂਰੋਂ ਦੂਰੋਂ ਆਉਂਦੇ, ਕਹਿੰਦੇ ਵੀ ਮਨੋਕਾਮਨਾ ਹਰ ਇੱਕ ਪੂਰੀ ਹੁੰਦੀ ਬਾਲਾ ਜੀ ਦੇ ਮੰਦਿਰ ਆ ਕੇ।
ਜੀ ਬਿਲਕੁਲ, ਜਿਹੜਾ ਵੀ ਆਂਦਾ ਉਰੇ ਬਾਬਾ ਜੀ ਨੂੰ ਹਾਜ਼ਰੀ ਭਰਦਾ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਸਾਡੇ ਕੋਲ ਜੀ ਕੱਲ ਜਨਮ ਉਤਸਵ ਹੈ ਜਿਹਦਾ ਜਨਮ ਉਤਸਵ ਤੇ ਮੈਂ ਨਹੀਂ ਦੱਸ ਸਕਦਾ ਕਿ ਕਿੱਥੋਂ ਕਿੱਥੋਂ ਲੋਕਾਂ ਨੇ ਆਉਣਾ ਸਿਰਫ ਦਰਸ਼ਨ ਕਰਨ ਲਈ।
ਜੀ।
ਸਾਡੇ ਕੋਲ ਪਿਛਲੇ ਸਾਲ ਭਗਤ ਆਏ ਨੇ, ਕੋਈ ਕਹਿ ਰਿਹਾ ਮੈਂ ਹੁਸ਼ਿਆਰਪੁਰ ਤੋਂ ਆਇਆ, ਕੋਈ ਕਹਿ ਰਿਹਾ ਮੈਂ ਜੰਮੂ ਤੋਂ ਆਇਆ, ਕੋਈ ਕਹਿ ਰਿਹਾ ਮੈਂ ਅੰਬਾਲੇ ਤੋਂ ਆਇਆ। ਮਤਲਬ ਕਿ ਕੁਝ ਨਹੀਂ ਕਹਿ ਸਕਦੇ, ਕੁਝ ਨਹੀਂ ਕਹਿ ਸਕਦੇ।
ਅ, ਜਦੋਂ ਅ, ਭਗਤ ਆਉਂਦੇ ਨੇ ਵੀ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ, ਉਹ ਕੀ ਕਹਿੰਦੇ ਨੇ ਤੁਹਾਨੂੰ ਆ ਕੇ, ਬਾਬਾ ਜੀ ਵੀ ਅੱਜ ਇਹ ਵੀ ਹੋ ਗਿਆ ਚਮਤਕਾਰ, ਪਿਛਲੇ ਸਾਲ ਆਏ ਸੀਗੇ, ਇਸ ਸਾਲ ਅਸੀਂ ਫੇਰ ਆਏ ਆ, ਵੀ ਇਹ ਚਮਤਕਾਰ ਦੇਖਿਆ ਕੁਝ?
ਦੇਖੋ, ਜਦੋਂ ਇਸ ਦਰਬਾਰ ਤੇ ਨਾ ਇੱਕ ਸੇਵਾ ਹੈ, ਜਿਹੜੇ ਕੀ ਆ ਧਾਗੇ ਬੰਨੇ ਹੋਏ ਆ, ਦੇਖੋ, ਠੀਕ ਹੈ ਜੀ, ਇਹ ਜਿਹੜੇ ਧਾਗੇ ਬੰਨੇ ਹੋਏ ਨਾ, ਇਹ ਲੋਕਾਂ ਦੀ ਮਨੋਕਾਮਨਾ ਹੈ, ਠੀਕ ਹੈ ਜੀ।
ਜੀ।
ਜਦੋਂ ਬਾਬਾ ਜੀ ਦੀ ਇਹ ਮਨੋਕਾਮਨਾ ਬੰਨ੍ਹ ਕੇ ਜਾਂਦੇ ਨੇ ਉਰੇ, ਜਦੋਂ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਉਰੇ ਇਕਵੰਜਾ ਕਿਲੋ ਦਾ ਪ੍ਰਸ਼ਾਦ ਚੜਦਾ ਬਾਬਾ ਜੀ ਨੂੰ, ਉਹ ਇਕਵੰਜਾ ਕਿਲੋ ਲੱਡੂ ਹੁੰਦੇ ਆ।
ਜੀ।
ਹੁਣ ਬਾਬਾ ਜੀ ਦਾ ਜਨਮ ਉਤਸਵ ਹੈ, ਜਿਹਦੇ 'ਚ ਮੇਰੇ ਕੋਲ ਇਸ ਟਾਈਮ ਚਾਰ ਸਵਾ ਮਣੀਆਂ, ਸਮਝ ਲਓ ਕਿ ਦੋ ਸੌ ਕੁਇੰਟਲ ਤੋਂ ਉੱਪਰ ਪ੍ਰਸ਼ਾਦ ਹੈ, ਜਿਹੜਾ ਕਿ ਬਾਬਾ ਜੀ ਦਾ ਅਸੀਂ ਇਸ ਦਰਬਾਰ ਤੇ ਭਗਤਾਂ ਨੂੰ ਵਿਤਰਿਤ ਕਰਨਾ ਡੇਲੀ।
ਹੂੰ ਲੁਧਿਆਣਾ ਸ਼ਹਿਰ ਦਾ ਕਾਫੀ ਪੁਰਾਣਾ ਜਿਹੜਾ ਮੰਦਿਰ ਆ, ਕਈ ਲੋਕਾਂ ਨੂੰ ਨਹੀਂ ਪਤਾ ਹੈਗਾ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਐਸਾ ਪਵਿੱਤਰ ਵੀ ਸਥਾਨ ਹੈਗਾ ਵਾ।
ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਦੱਸਣਾ ਚਾਹੁੰਦਾ, ਅੱਜ ਬਾਬਾ ਜੀ ਦਾ ਜਨਮ ਉਤਸਵ ਹੈ, ਸ਼ਾਮ ਨੂੰ ਉਰੇ ਪ੍ਰੋਗਰਾਮ ਹੈ, ਠੀਕ ਹੈ ਜੀ। ਉਰੇ ਆ ਕੇ ਬਾਬਾ ਜੀ ਨੂੰ ਮਨੋਕਾਮਨਾ ਰੱਖੋ ਅਗਰ ਸੱਚੇ ਮਨ ਨਾਲ, ਠੀਕ ਹੈ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਕਹਿ ਰਿਹਾ, ਸੱਚੇ ਮਨ ਨਾਲ ਉਰੇ ਹਰ ਮੰਗਲਵਾਰ ਆ ਕੇ, ਜ਼ਿਆਦਾ ਨਹੀਂ ਕਹੂੰਗਾ, ਅੱਠ ਮੰਗਲਵਾਰ ਸੱਚੇ ਮਨ ਨਾਲ ਇੱਥੇ ਬਹਿ ਕੇ ਪਾਠ ਕਰਕੇ ਹਾਜ਼ਰੀ ਭਰ ਦਿਓ, ਨਾ ਮਨੋਕਾਮਨਾ ਪੂਰੀ ਹੋਵੇ ਫਿਰ ਗੱਲ ਕਰਿਓ।
ਹੂੰ ਇਹ ਪੱਕੀ ਗੱਲ ਹੈ, hanuman ji ਦੀ ਕਿਰਪਾ ਇੰਨੀ ਹੈਗੀ ਹੈ।
ਮੈਂ ਕਿਹਾ ਜੀ ਬਿਲਕੁਲ ਹੈਗੀ ਆ, ਜਿਨ੍ਹਾਂ ਦੀ ਹੋਈਆਂ ਉਹਨਾਂ ਨੂੰ ਪੁੱਛ ਕੇ ਦੇਖੋ, ਜਿਹੜੇ ਕਿ ਆ ਕੇ ਸਾਨੂੰ ਖੁਦ ਕਹਿੰਦੇ ਆ, ਫਿਰ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਹਾਂ ਠੀਕ ਹੈ।
ਜੀ। ਜੀ, ਬਾਲਾ ਜੀ ਦੀ ਅ, ਅ, ਸਰੂਪ ਦੀ ਗੱਲ ਕਰੀਏ ਤਾਂ ਵੱਖਰਾ ਸਰੂਪ ਆ ਵੀ ਸਿਲਵਰ ਕਲਰ ਸਿਲਵਰ ਕਲਰ ਦੇ ਜਿਹੜੇ ਅ, ਵੀ ਬਿਲਕੁਲ ਮਤਲਬ ਅਲੱਗ ਅ, ਮੰਦਿਰ ਦੇ ਵਿੱਚ ਮੰਦਿਰ ਤੋਂ ਅਲੱਗ ਹੈਗੇ ਨੇ।
ਜੀ, ਇੱਥੇ ਬਾਬਾ ਜੀ ਦਾ ਜਿਹੜਾ ਸਰੂਪ ਹੈ ਬਿਲਕੁਲ ਅਲੱਗ ਹੈ। ਇਹ ਆਮ ਜਿਹੜੀ ਮੂਰਤੀਆਂ ਹੁੰਦੀਆਂ ਉਹ ਅਲੱਗ ਹੁੰਦੀਆਂ, ਪੱਥਰ ਵੀ ਆਉਂਦੀਆਂ, ਕੋਈ ਦੂਜੀ ਆਉਂਦੀ, ਇਹ ਬਾਬੇ ਦਾ ਸਰੂਪ ਹੀ ਅਲੱਗ ਹੈ।
ਇਹ ਬੰਦਾ ਬੈਠ ਕੇ ਜਦੋਂ ਪਾਠ ਕਰਦਾ ਨਾ, ਉਹਨੂੰ ਜੱਜਮੈਂਟ ਹੋ ਜਾਂਦੀ ਹੈ।
ਜੀ, ਇਹ ਅ, ਮੰਦਿਰ ਦੇ ਵਿੱਚ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਵੀ ਹੈਗੀਆਂ ਨੇ ਵੀ ਕਾਫੀ ਜਿਹੜੇ ਪੁਰਾਣੇ ਸਮਾਂ ਦੇ ਵਿੱਚ ਦੇਖਦੇ ਸੀ ਅਸੀਂ, ਉਹ ਚੀਜ਼ਾਂ ਵੀ ਅਸੀਂ ਇੱਥੇ ਦੇਖੀਆਂ ਨੇ, ਉਹ ਕੀ ਕੀ ਨੇ?
ਦੇਖੋ, ਉਰੇ ਸਭ ਤੋਂ ਪਹਿਲਾਂ ਤਾਂ ਜੀ ਇੱਕ ਤਾਂ ਸਭ ਤੋਂ ਪਹਿਲਾਂ ਜਿਹੜਾ ਨਗਾੜਾ, ਜਿਹੜਾ ਕਿ ਪੁਰਾਣੇ ਮੰਦਿਰਾਂ ਦੇ ਵਿੱਚ ਮੇਰੇ ਖਿਆਲ 'ਚ ਪਿਆ ਵੀ ਹੋਊਗਾ ਕਿਤੇ ਨਾ ਕਿਤੇ।
ਜੀ, ਪੁਰਾਣਿਆਂ 'ਚ।
ਪੁਰਾਣਿਆਂ 'ਚ। ਹੁਣ ਤਾਂ ਚਲੋ ਨਵਿਆਂ 'ਚ ਵੀ ਆਉਣਾ ਸ਼ੁਰੂ ਹੋ ਗਿਆ, ਹੁਣ ਸਾਰੇ ਕਿਤੇ ਹੀ ਨਗਾੜੇ ਨਾਲ ਆਰਤੀ ਹੋਣ ਲੱਗ ਗਈ। ਇਸ ਦਰਬਾਰ ਦੇ ਉੱਤੇ ਪਹਿਲਾਂ ਸੀ, ਮੈਨੂੰ ਜਿੱਦਾਂ ਪਤਾ ਲੱਗਿਆ ਕਿ ਸਾਡੇ ਪੁਰਾਣੇ ਬਜ਼ੁਰਗ ਦੱਸਦੇ ਸੀ ਕਿ ਉਰੇ ਨਗਾੜਾ ਸੀ, ਉਰੇ ਨਗਾੜੇ ਨਾਲ ਆਰਤੀ ਹੁੰਦੀ ਸੀ। ਔਰ ਮੇਰਾ ਵੀ ਮਨ ਕੀਤਾ ਔਰ ਫਿਰ ਮੈਨੂੰ ਵੀ ਹੁਣ ਮੈਂ ਵੀ ਇਸ ਟਾਈਮ ਉਰੇ ਨਗਾੜਾ ਅੱਠ ਸਾਲ ਤੋਂ, ਜਿਹੜਾ ਕਿ ਹਰ ਮੰਗਲਵਾਰ ਨੂੰ ਢੋਲ ਨਗਾੜੇ ਨਾਲ ਆਰਤੀ ਹੁੰਦੀ ਉਰੇ।
ਹੂੰ ਅ, ਪਹਿਲਾਂ ਉਹ ਵੈਸੇ ਦੇਖਿਆ ਵੀ ਹੱਥਾਂ ਵਾਲਾ ਵੀ ਨਗਾਰਾ ਪਿਆ ਹੈ, ਪਹਿਲਾਂ ਉਹਦੇ ਨਾਲ ਵੀ ਕਰਦੇ ਹੁੰਦੇ ਸੀ?
ਹਾਂਜੀ ਹਾਂਜੀ, ਹੱਥਾਂ ਲਈ ਨਗਾੜਾ ਕਹਿ ਰਿਹਾ ਮੈਂ। ਹੁਣ ਵੀ ਹੱਥਾਂ ਲਈ ਹੀ ਨਗਾੜਾ ਚੱਲਦਾ ਹਰ ਮੰਗਲਵਾਰ। ਹੁਣ ਕੱਲ ਅੱਜ ਬਾਬੇ ਦਾ ਜਨਮ ਉਤਸਵ ਹੈ, ਅੱਜ ਰਾਤ ਨੂੰ ਸਾਢੇ ਗਿਆਰਾਂ ਵਜੇ ਬਾਬਾ ਜੀ ਦੀ ਮਹਾਆਰਤੀ ਹੋਣੀ ਆ, ਹੱਥਾਂ ਦੇ ਹੀ ਨਗਾਰੇ ਨਾਲ ਹੋਣੀ ਆ ਔਰ ਮਹਾਆਰਤੀ ਇੱਕ ਸੌ ਅੱਠ ਜੋਤਾਂ ਦੀ ਮਹਾਆਰਤੀ ਹੋਊਗੀ।
ਅੱਛਾ, ਜਿਹੜੇ ਭਗਤ ਇੱਥੇ ਆਉਂਦੇ ਉਹਨਾਂ ਨੂੰ ਕੀ ਕੁਝ ਕਰਨਾ ਪਿਆ, ਜਿਵੇਂ ਪਰਿਕਰਮਾ ਜਾਂ ਕੀ ਕੁਝ ਰੋਲ ਹੁੰਦੇ ਵੀ ਅ, ਬਾਲਾ ਜੀ ਨੂੰ ਕਿਵੇਂ ਮਨਾਉਣਾ ਆ?
ਦੇਖੋ, ਇਹ ਤਾਂ ਸਭ ਦੇ ਆਪਣੇ ਭਾਵ, ਜਿਹੜਾ ਜਿੱਦਾਂ ਮਨਾ ਲਵੇ ਉਦਾਂ ਹੀ ਬਾਬਾ ਮੰਨ ਜਾਂਦਾ।
ਜੀ।
ਜੀ ਬਿਲਕੁਲ।
ਅ, ਭਗਤ ਜੀ, ਜੇ ਕਿਸੇ ਨੇ ਅ, ਪ੍ਰਾਚੀਨ ਬਾਲਾ ਜੀ ਮੰਦਿਰ ਦਰਸ਼ਨ ਕਰਨ ਆਉਣਾ ਹੋਵੇ ਤਾਂ ਕਿੱਥੇ ਆਵੇ?
ਇਹ ਮੰਦਿਰ ਜੀ ਚੌੜੇ ਬਾਜ਼ਾਰ ਦੇ ਕੋਲ ਠਾਕੁਰ ਦੁਆਰਾ ਮੰਦਿਰ ਹੈ, ਠੀਕ ਹੈ ਜੀ। ਘਾਹ ਮੰਡੀ ਚੌਂਕ, ਘਾਹ ਮੰਡੀ ਚੌਂਕ ਦੇ ਝੰਡੂ ਹਲਵਾਈ ਦੇ ਨਾਲ ਗਲੀ ਹੈ, ਗਲੀ ਦੇ ਬਿਲਕੁਲ ਐਂਟਰ ਕਰੋਗੇ, ਬਿਲਕੁਲ ਸਾਹਮਣੇ ਟੱਕਰ ਦੇ ਉੱਤੇ ਠਾਕੁਰ ਦੁਆਰਾ ਮੰਦਿਰ ਹੈ ਤੇ ਨਾਲ ਜੈਨ ਧਰਮਸ਼ਾਲਾ ਲੱਗਦੀ ਹੈ। ਸਭ ਤੋਂ ਈਜ਼ੀ, ਇਸ ਤੋਂ ਵੀ ਜ਼ਿਆਦਾ ਆਪਾਂ ਈਜ਼ੀ ਲੈ ਕੇ ਨਾ ਗੂਗਲ ਦੇ ਉੱਤੇ ਜਾਓ, ਉਹਦੇ ਉੱਤੇ ਡੇਰਾ ਠਾਕੁਰ ਦੁਆਰਾ, ਠਾਕੁਰ ਦੁਆਰਾ ਨੋਰੀਆ ਭਰ ਲਓ, ਉਹਦੇ ਉੱਤੇ ਤੁਹਾਨੂੰ ਲੋਕੇਸ਼ਨ ਸਾਰੀ ਨਜ਼ਰ ਆ ਜਾਊਗੀ, ਜਿਸ 'ਚ ਕਿ ਬਾਬਾ ਜੀ ਦਾ ਸਰੂਪ ਵੀ ਲੱਗਿਆ ਹੋਇਆ। ਤੇ ਆ ਕੇ ਉਰੇ ਆ ਕੇ ਪ੍ਰਭੂ ਦੇ ਦਰਸ਼ਨ ਕਰੋ।
ਅ, ਤਾਂ ਗੱਲਬਾਤ ਕੀਤੀ ਅ, ਅ, ਮਹੰਤ ਗੌਰਵ ਜੀ ਨਾਲ, ਜੋ ਲਗਾਤਾਰ ਇੱਥੇ ਅ, ਜਿਹੜੀ ਕਾਫੀ ਸਮਾਂ ਤੋਂ ਜਿਹੜਾ ਇੱਥੇ ਸੇਵਾ ਨਿਭਾ ਰਹੇ ਨੇ। ਤਾਂ ਇਸ ਮੰਦਿਰ ਦੇ ਵਿੱਚ ਐਸੀ ਸ਼ਕਤੀ ਬਾਲਾ ਜੀ ਦੀ ਹੈ ਜੋ ਇੱਥੇ ਅ, ਸੰਗਤਾਂ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਤੋਂ ਵੀ ਆਉਂਦੇ, ਉਹਨਾਂ ਦੀ ਵੀ ਮਨੋਕਾਮਨਾ ਜਿਹੜੀ ਪੂਰੀ ਹੁੰਦੀ ਹੈ। ਕਰਨਾ ਕੀ ਹੈ, ਅ, ਮਹੰਤ ਜੀ ਨੇ ਦੱਸਿਆ ਇਸ ਤਰੀਕੇ ਨਾਲ। ਤਾਂ ਲੁਧਿਆਣਾ ਦੇ ਵਿੱਚ ਇਹ ਜਿਹੜਾ ਪ੍ਰਾਚੀਨ ਮੰਦਿਰ ਹੈ, ਤਾਂ ਦਰਸ਼ਨ ਕਰਨ ਜ਼ਰੂਰ ਪਹੁੰਚੋ। ਕੈਮਰਾਮੈਨ ਵਿਪਿਨ ਵਰਸੀ ਦੇ ਨਾਲ the city headlines, Jai Kumar.